ਹੈਲੋ ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Kaur Rajinder Punjabi vlog ਵਿੱਚ ਤੁਹਾਡਾ ਸਵਾਗਤ ਹੈ ਤੇ ਵਾਹਿਗੁਰੂ ਕਰੇ ਤੁਸੀਂ ਹਮੇਸ਼ਾ ਖੁਸ਼ ਰਹੋ, ਚੜ੍ਹਦੀ ਕਲਾ ਚ ਰਹੋ। ਤੇ ਜੀ ਇੱਧਰ ਸ਼ੁਰੂਆਤ ਕਰਨ ਲੱਗੇ ਸੀ ਵਲੌਗ ਦੀ ਤੇ ਆਪਾਂ ਦੇਣ ਲੱਗੇ ਸੀ ਸਭ ਤੋਂ ਪਹਿਲਾਂ ਦੁੱਧ ਨੂੰ ਉਬਾਲਾ। ਗਰਮੀ ਹੋ ਗਈ ਹੈ ਨਾ, ਦੁੱਧ ਏਦਾਂ ਲੱਗ ਰਿਹਾ ਜਿਵੇਂ ਇਹ ਮਲਾਈ ਹੈ ਦੁੱਧ ਦੇ ਵਿੱਚ ਕੀ ਅੰਮ੍ਰਿਤ। ਤੇ ਲਓ ਜੀ ਇੱਧਰ ਦੁੱਧ ਧਰ ਦਿੰਦੇ ਆ ਤੇ ਇੱਧਰ ਆ ਦੇਖੋ ਆਈਆਂ ਅੰਬੀਆਂ। ਇਹ ਵਾਲੀਆਂ ਅੰਬੀਆਂ ਨਾ ਖੱਟੀਆਂ ਮਿੱਠੀਆਂ ਹੁੰਦੀਆਂ, ਬਹੁਤ ਟੇਸਟੀ ਹੁੰਦੀਆਂ। ਤੁਹਾਨੂੰ ਪਤਾ ਹੈ ਦੇਸੀ ਅੰਬੀਆਂ ਹੁੰਦੀਆਂ ਨੇ, ਜਦੋਂ ਇਹ ਟੁਪਕਦੀਆਂ ਹੁੰਦੀਆਂ ਨਾ, ਟੁਪਕੇ ਵਾਲੇ ਅੰਬ ਇਹਨਾਂ ਨੂੰ ਬੋਲਦੇ ਹੁੰਦੇ ਆਪਾਂ। ਇਹ ਬੜੀ ਵਧੀਆ ਲੱਗਦੀਆਂ, ਟੇਸਟੀ ਲੱਗਦੀਆਂ ਖਾਣ ਦੇ ਵਿੱਚ, ਮਤਲਬ ਬਾਲਾਂ ਬਾਲਾਂ ਜੇ ਵਾਲੀਆਂ ਬਹੁਤ ਸਾਰਿਆਂ ਨੂੰ ਪਸੰਦ ਤੇ ਜਿਹਨੂੰ ਜਿਹਨੂੰ ਪਸੰਦ ਹੈ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕੌਣ ਕੌਣ ਖਾਂਦਾ ਹੁੰਦਾ ਇਹ ਵਾਲੀਆਂ ਅੰਬੀਆਂ, ਬਹੁਤ ਟੇਸਟੀ ਲੱਗਦੀਆਂ ਇਹ ਵਾਲੀਆਂ। ਤੇ ਸੱਚੀ ਦੱਸਾਂ ਨਾ, ਬਚਪਨ 'ਚ ਤਾਂ ਇੰਨਾ ਸ਼ੌਂਕ ਹੁੰਦਾ ਸੀ, ਸਾਡੇ ਖੇਤਾਂ ਦੇ ਵਿੱਚ ਲੱਗਦੀਆਂ ਹੁੰਦੀਆਂ ਸੀ ਨੇ, ਅਸੀਂ ਇੰਨੀਆਂ ਅੰਬੀਆਂ ਚੂਪਦੇ ਹੁੰਦੇ ਸੀ ਨਾ, ਕਹਿਣਾ ਬਚਪਨ ਹੀ ਸਾਡਾ ਨਿਆਰਾ ਸੀ। ਇਹਨਾਂ ਨੂੰ ਆਪਾਂ ਧੋ ਬਣਾ ਕੇ ਰੱਖ ਦਿੰਦੇ ਆ। ਤੇ ਅੱਜ ਸਾਡਾ ਵਾਈਫਾਈ ਫੇਰ ਖਰਾਬ ਏ। ਸਾਡੇ ਵਾਈਫਾਈ ਨੇ ਐਤਕੀ ਇੰਨਾ ਤੰਗ ਕੀਤਾ ਪਿਆ ਨਾ, ਪੂਰਾ ਹਫਤਾ ਹੋ ਗਿਆ। ਤੇ ਲਓ ਜੀ ਇੱਧਰ ਧੋ ਲਏ ਨੇ ਆਪਾਂ ਭਾਂਡੇ, ਥੋੜੇ ਜਿਹੇ ਭਾਂਡੇ ਪਏ ਸੀ, ਮੈਂ ਕਿਹਾ ਚਲੋ ਇਹ ਧੋ ਲੈਂਦੇ ਆ। ਹੁਣ ਬਣਾਵਾਂਗੇ ਆਪਾਂ ਸਾਬਤ ਮਸਰੀ ਦੀ ਦਾਲ, ਉਹ ਵੀ ਚੁੱਲ੍ਹੇ ਤੇ। ਤੇ ਸਾਬਤ ਮਸਰੀ ਦੀ ਦਾਲ ਚੁੱਲ੍ਹੇ ਤੇ ਬਣੀ ਹੋਈ ਤੁਹਾਨੂੰ ਪਤਾ ਬਹੁਤ ਵਧੀਆ ਲੱਗਦੀ, ਵਧੀਆ ਵਧੀਆ ਟੇਸਟੀ ਵੀ ਬਣਦੀ ਹੈ ਤੇ ਬਹੁਤ ਸੌਖੇ ਤਰੀਕੇ ਨਾਲ ਵੀ ਬਣਦੀ। ਅੱਜ ਮੇਰਾ ਦਿਮਾਗ ਪਤਾ ਕੀ ਕਰ ਰਿਹਾ, ਹਾਂਡੀ ਦੇ ਵਿੱਚ ਹੀ ਤੜਕਾ ਲਾ ਕੇ ਦਾਲ ਬਣਾਵਾਂ।
ਬਣਾ
ਦੁਬਾਰਾ ਦੁਬਾਰਾ, ਹਾਂ ਦੁਬਾਰਾ ਦੁਬਾਰਾ ਤੜਕਿਆਂ ਦਾ ਕੰਮ ਹੀ ਨਾ ਕਰੀਏ। ਸਹੀ ਗੱਲ ਨਹੀਂ ਹੈ?
ਹੂੰ, ਸਹੀ ਗੱਲ।
ਸਹੀ ਬਾਤ ਹੈ ਨਾ? ਨਾ ਦੁਬਾਰਾ ਝਮੇਲਾ। ਅਰੇ ਦਾਲ ਤਾਂ ਵਧੀਆ ਉਹਦੇ ਡੱਬੇ 'ਚ ਵੀ ਪਾਈ। ਸਾਬਤ ਮਸਰੀ ਦੀ ਦਾਲ ਸਾਡੇ ਘਰ ਚੋਂ ਪਸੰਦ ਜ਼ਿਆਦਾ ਕਰਦੇ ਆ ਨਿਸ਼ਾਨ ਤੇ ਹਰਸ਼, ਬਾਕੀ ਹਲੇ ਸਾਰਿਆਂ ਦੇ ਨਖਰੇ ਬਹੁਤ ਨੇ, ਬਹੁਤ ਡਰਾਮੇ ਚੱਲਦੇ ਸਾਡੇ ਘਰ 'ਚ ਦਾਲ ਦੇ। ਸਭ ਦੀਆਂ ਅਲੱਗ-ਅਲੱਗ ਡਿਮਾਂਡਾਂ ਹੁੰਦੀਆਂ ਵੈਸੇ, ਹਰ ਚੀਜ਼ ਦੀ ਹਰ ਕਿਸੇ ਦੀ ਡਿਮਾਂਡ ਹੈ।
मैं तो नहीं करती चाची, मेरे को तो पसंद है।
ਤੇਰੇ ਕੋ ਪਸੰਦ ਹੈ?
हाँ।
ਤੂੰ ਵੀ ਬੜੇ ਡਰਾਮੇ ਕਰਦੀ, ਮੈंने ਪਨੀਰ ਨਹੀਂ ਖਾਣਾ, ਮੈंने ਇਹ ਨਹੀਂ ਖਾਣਾ। ਖਾਣ ਪੀਣ ਪਿੱਛੇ ਤਾਂ ਬਹੁਤ ਡਰਾਮੇ ਆ ਸਾਡੇ ਘਰ 'ਚ। ਤੇ ਲਓ ਜੀ ਇੱਧਰ ਆਪਾਂ ਲਿਆਏ ਸੀ ਦਾਲ, ਆਪਾਂ ਹੁਣ ਪਹਿਲਾਂ ਹੀ ਤੜਕਾ ਲਾਵਾਂਗੇ, ਕਾੜਨੀ ਵਿੱਚ ਹੀ ਤੜਕਾ ਲਾ ਕੇ ਫਿਰ ਬਣਾਵਾਂਗੇ ਆਪਾਂ ਆਪਣੀ ਦਾਲ। ਪਾਣੀ ਸੁੱਕ ਜੇ ਪਹਿਲਾਂ ਇਹਦਾ।
ਪਾਣੀ ਇਹਦੇ ਵਿੱਚ, ਫਿਰ ਤੇਲ ਨਾ ਕਰੜ ਕਰੜ ਕੜ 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 ਕਰਦਾ ਰਹਿੰਦਾ। ਤੇ ਲੋ ਗਾਇਜ਼, ਆ ਦੇਖੋ, ਅੱਜ ਮੇਰੀ ਕਾੜਨੀ ਦੇ ਨਾਲ ਬੜਾ ਬੁਰਾ ਹੋਇਆ, ਮੇਰੇ ਨਾਲ ਵੀ ਹੋਇਆ। ਆ ਦੇਖੋ, ਸਾਰੇ ਕਹਿੰਦੇ ਸੀ ਨਾ ਕਿ ਸਾਡੀ ਕਾੜਨੀ ਪਟਕ ਜਾਂਦੀ, ਅੱਜ ਮੇਰੀ ਵੀ ਪਟਕ ਗਈ। ਕਿ ਮੇਰੀ ਗਲਤੀ ਇਹ ਸੀ ਕਿ ਮੈਨੂੰ ਪਾਣੀ ਨਾਲ ਧੋਤਾ ਸੀ, ਧੋ ਕੇ ਫਿਰ ਨਾ ਇਹਨੂੰ ਮੈਂ ਸੁਕਾਉਣ ਲੱਗ ਗਈ ਸੀ। ਤੁਸੀਂ ਇਹ ਗਲਤੀ ਕਦੀ ਨਾ ਕਰਿਓ, ਪਹਿਲਾਂ ਧੁੱਪੇ ਸੁਕਾਇਆ ਕਰੋ। ਜਿਵੇਂ ਆਪਾਂ ਖਾਲੀ ਕਾੜਨੀ ਰੱਖ ਦਿੰਨੇ ਆ ਨਾ, ਤਾਂ ਪਟਕੀ ਹੈ ਜੀ। ਠੀਕ ਹੈ, ਤੇ ਹੁਣ ਮੈਂ ਦੂਜੀ ਵਰਤਣ ਲੱਗੀ ਹੈ, ਜਿਹੜੀ ਗੁਰਮੀਤ ਸਿਸਟਰ ਕਹਿੰਦੇ ਹੁੰਦੇ ਆ ਨਾ ਕਿ ਦੀਦੀ ਤੁਹਾਡੀ ਕਾੜਨੀ ਚੱਕ ਕੇ ਲਿਆਣੀ ਹੈ। ਹੁਣ ਮੈਂ ਇਹ ਵਾਲੀ ਦਾਲ ਵਾਲੀ ਬਣਾਉਣ ਲੱਗੀ ਹਾਂ ਤੇ ਇਹਦੇ 'ਚ ਲਾਉਣ ਲੱਗੀ ਤੜਕਾ। ਹੁਣ ਮੈਂ ਇਹਦੇ 'ਚ ਪਾਤਾ ਜੀ ਤੇਲ। ਬਸ ਹੁਣ ਮੈਂ ਤੜਕਾ ਲਾ ਕੇ ਨਾਲ ਦੀ ਨਾਲ ਰੱਖ ਦੂੰਗੀ, ਕਿਉਂਕਿ ਖਾਲੀ ਕਾੜਨੀ ਹੀ ਹਮੇਸ਼ਾ ਪਟਕਦੀ ਹੈ। ਤੇਲ ਮੇਰਾ ਸੜਿਆ ਹੀ ਹੋਇਆ ਸੀਗਾ। ਤੇ ਆਹ ਦੇਖੋ ਜੀ, ਮੈਂ ਪਿਆਜ਼, ਟਮਾਟਰ, ਹਰੀਆਂ ਮਿਰਚਾਂ ਸਾਰਾ ਕੁਝ ਕੱਟ ਲਿਆ ਸੀ। ਇਹਦੇ 'ਚ ਨਾਲ ਦੀ ਨਾਲ ਤੜਕਾ ਲਾ ਦੂੰਗੀ, ਫਿਰ ਮੈਨੂੰ ਬਾਅਦ 'ਚੋਂ ਤੜਕਾ ਨਹੀਂ ਲਾਉਣਾ ਪਊਗਾ ਦਾਲ 'ਚ। ਤੇ ਆਹ ਦੇਖ ਲਓ, ਅੱਜ ਤਾਂ ਬਹੁਤ ਦੁੱਖ ਹੋਇਆ। ਹੁਣ ਮੈਨੂੰ ਜਿਹੜੀ ਹੈ ਨਾ ਲੱਸੀ ਲਈ ਦੂਜੀ ਲਾਣੀ ਪੈਣੀ ਹੈ, ਇਹ ਹੁਣ ਚੁੱਲ੍ਹੇ ਲਈ ਠੀਕ ਰਹੇਗੀ। ਤੇ ਲਓ ਜੀ, ਆਹ ਦੇਖੋ ਜੀ, ਇੱਧਰ ਲੱਗ ਗਿਆ ਸਾਡਾ ਹੁਣ ਤੜਕਾ ਲੱਗਣ ਲੱਗ ਗਿਆ। ਥੋੜੇ ਥੋੜੇ ਹੋਣ ਲੱਗ ਗਏ ਨੇ, ਭੁੱਜਣ ਲੱਗ ਗਏ ਨੇ ਪਿਆਜ਼ ਹਲਕੇ ਹਲਕੇ ਜਿਹੇ, ਸੂੰ ਸਾਂ ਜੀ ਦੀ ਆਵਾਜ਼ ਆ ਗਈ ਚੰਗੀ ਤਰ੍ਹਾਂ। ਬਹੁਤ ਘੱਟ ਅੱਗ ਰੱਖਣੀ ਹੈ ਤਾਂ ਕਿ ਥੱਲੇ ਤੱਕ ਹੀ ਅੱਗ ਦੇ ਆਂਚ ਲੱਗੇ ਚੰਗੀ ਤਰ੍ਹਾਂ, ਸੇਕਾ ਜਿਹਾ। ਆਹ ਦੇਖੋ, ਫੇਰ ਪਾ ਦਾਂਗੇ ਆਪਾਂ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਟਮਾਟਰ ਕੱਟੇ ਹੋਏ ਨੇ।
ਤੇ ਮੇਰੀਆਂ ਭੈਣਾਂ ਜਿਹੜੀਆਂ ਰੱਖ ਦਿੰਦੀਆਂ ਨਾ, ਆਪਾਂ ਖਾਲੀ ਕਾੜਨੀ ਰੱਖਦੇ ਹਾਂ ਚੁੱਲ੍ਹੇ ਦੇ ਉੱਤੇ, ਕਦੀ ਵੀ ਖਾਲੀ ਕਾੜਨੀ ਨਾ ਰੱਖਿਓ। ਮੇਰੇ ਨਾਲ ਤਾਂ ਦੇਖੋ ਜੀ ਅੱਜ ਬੜੀ ਬੁਰੀ ਹੋ ਚੁੱਕੀ ਹੈ ਤੇ ਤੁਸੀਂ ਇਹ ਚੀਜ਼ ਦਾ ਬਹੁਤ ਧਿਆਨ ਰੱਖਣਾ।
ਤੇ ਲਓ ਜੀ, ਆ ਦੇਖੋ, ਹੁਣ ਹੋ ਗਏ ਥੋੜੇ ਥੋੜੇ ਬਰਾਊਨ। ਹੁਣ ਆਪਾਂ ਪਾ ਦਿੰਨੇ ਆ ਟਮਾਟਰ ਤੇ ਹਰੀਆਂ ਮਿਰਚਾਂ। ਬਸ ਹੁਣ ਮੈਨੂੰ ਥੋੜਾ ਡਰ ਵੀ ਬਹੁਤ ਲੱਗ ਰਿਹਾ ਕਿ ਮੇਰੀ ਹਾਂਡੀ ਨਾ ਪਟਕ ਜੇ। ਮੇਰੇ ਦਿਮਾਗ 'ਚ ਆ ਗਿਆ, ਕਿਉਂਕਿ ਜਦੋਂ ਆਪਾਂ ਪਹਿਲਾਂ ਅਸੀਂ ਤੜਕਾ ਲਾਉਂਦੇ ਹੁੰਦੇ ਸੀ ਨਾ ਇਹਦੇ ਵਿੱਚ, ਅਸੀਂ ਸਾਈਡਾਂ ਤੇ ਨਾ ਜ਼ਰੂਰ ਮਿੱਟੀ ਲਾਉਂਦੇ ਹੁੰਦੇ ਸੀ, ਤੇ ਮੈਂ ਮਿੱਟੀ ਨਹੀਂ ਲਾਈ, ਇਸ ਕਰਕੇ ਮੈਨੂੰ ਖਾ ਰਿਹਾ ਭੈ। ਪਤਾ ਨਹੀਂ ਹੁੰਦਾ ਕਿਹੜੇ ਵੇਲੇ ਧੋਖਾ ਦੇ ਜਵੇ। ਤੇ ਲਓ ਜੀ, ਇਹਦੇ ਵਿੱਚ ਪਾ ਦਿੰਨੇ ਹਾਂ ਹੁਣ ਆਪਣੀ ਆਪਾਂ ਦਾਲ।
ਸੱਚੀ ਬਹੁਤ ਵੱਡਾ ਨੁਕਸਾਨ ਹੋਇਆ ਮੇਰਾ।
ਤੇ ਲਓ ਜੀ, ਆ ਦੇਖੋ, ਟਮਾਟਰ ਵੀ ਆਪਣੇ ਭੁੱਜ ਗਏ ਹੁਣ। ਹੁਣ ਆਪਾਂ ਪਾ ਦਿੰਨੇ ਆ ਇਹਦੇ ਵਿੱਚ ਦਾਲ। ਦਾਲ ਮੈਂ ਪਹਿਲਾਂ ਹੀ ਭਿਉਂ ਕੇ ਰੱਖ ਲਈ ਸੀ ਧੋ ਕੇ, ਤਾਂ ਕਿ ਨਾ ਫਿਰ ਜਲਦੀ ਬਣ ਜਾਂਦੀ ਹੈ। ਇਹ ਪਾ ਲਈ ਆਪਾਂ ਸਾਬਤ ਮਸਰੀ ਦੀ ਦਾਲ। ਇਹਦੇ 'ਚ ਪਾਣੀ ਪਾਣਾ ਜ਼ਿਆਦਾ ਹੀ ਪਾਣਾ ਪਾਣੀ, ਹਮੇਸ਼ਾ ਧਿਆਨ ਰੱਖਿਓ, ਕਿਉਂਕਿ ਜਿੰਨਾ ਆਪਾਂ ਪਾਣੀ ਵਧੀਆ ਪਾਵਾਂਗੇ ਨਾ, ਰਿੱਝ ਰਿੱਝ ਕੇ ਵਧੀਆ ਤਰੀਕੇ ਨਾਲ ਬਣ ਜਾਂਦੀ ਕੱਢ ਕੱਢ ਕੇ ਦਾਲ। ਲਓ ਜੀ, ਕੜਛੀ ਆਪਾਂ ਇਹਦੇ ਵਿੱਚ ਹੀ ਰਹਿਣ ਦੇਵਾਂਗੇ। ਹੁਣ ਆਪਾਂ ਪਾ ਦਾਂਗੇ ਇਹਦੇ ਵਿੱਚ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਤੇ ਲਓ ਜੀ, ਹੁਣ ਪਾ ਦੇਣੇ ਇਹਦੇ ਵਿੱਚ ਹੀ ਆਪਾਂ ਨਮਕ, ਆਪਣੇ ਟੇਸਟ ਅਨੁਸਾਰ ਮਿਰਚਾਂ, ਹਲਦੀ ਪਾ ਦਿੰਨੇ ਆ। ਠੀਕ ਹੈ ਜੀ, ਥੋੜਾ ਜਿਹਾ ਆਪਾਂ ਪੀਸਿਆ ਹੋਇਆ ਧਨੀਆ, ਥੋੜਾ ਜਿਹਾ ਗਰਮ ਮਸਾਲਾ, ਇਹਦੇ ਨਾਲ ਵਧੀਆ ਜਿਹਾ ਟੇਸਟ ਆ ਜਾਊਗਾ। ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਲਾ ਕੇ ਹੁਣ ਇਹਨੂੰ ਢੱਕ ਦਿੰਦੇ ਹਾਂ। ਹੁਣ ਦਾਲ ਸਾਡੀ ਰਿੱਝਦੀ ਰਹੂਗੀ, ਵਧੀਆ ਤਰੀਕੇ ਨਾਲ ਬਣ ਜੂਗੀ।
ਇੱਧਰ ਦੇਖ।
ਪਰ ਹੁਣ ਇਹ ਦੇਖਦੇ ਆ, ਬੜੇ ਬੜੇ ਅਫਸੋਸ ਹੋਇਆ ਮੈਨੂੰ, ਮੇਰੀ ਕਾੜਨੀ ਟੁੱਟੀ।
ਕਾੜਨੀ ਦੇਖੋ।
ਮਤਲਬ ਦੁੱਖ ਜਿਹਨੂੰ ਜ਼ਿਆਦਾ ਕਹਿੰਦੇ ਨਾ, ਜ਼ਿਆਦਾ ਹੀ ਦੁੱਖ ਹੋਇਆ। ਇਹਦੇ 'ਚ ਮੈਂ ਬੜੀਆਂ ਦਾਲਾਂ ਬਣਾਈਆਂ ਨੇ, ਪਹਿਲੀ ਵਾਰੀ ਇਹਨੇ ਮੈਨੂੰ ਧੋਖਾ ਦਿੱਤਾ। ਅਸਲ 'ਚ ਮੇਰੀ ਗਲਤੀ ਹੈ ਕਿ ਇਹਨੂੰ ਮੈਂ ਖਾਲੀ ਰੱਖਤਾ, ਨੀਚੇ ਮੈਨੂੰ ਨਾ ਮਿੱਟੀ ਲਗਾਉਣੀ ਚਾਹੀਦੀ ਸੀ ਇਹਦੇ। ਚਲੋ ਬਾਕੀ ਨਵੀਂ ਲਿਆਵਾਂਗੀ ਕਾੜਨੀ, ਹੁਣ ਦੇਖਦੇ ਹਾਂ ਜੀ। ਬੜੀਆਂ ਭੈਣਾਂ ਮੈਨੂੰ ਕਮੈਂਟ ਕਰਦੀਆਂ ਹੁੰਦੀਆਂ ਸੀਗੀਆਂ ਕਿ ਸਾਡੀ ਕਾੜਨੀ ਟੁੱਟ ਜਾਂਦੀ, ਅੱਜ ਮੇਰੀ ਵੀ ਟੁੱਟ ਗਈ।
ਤੇ ਲਓ ਜੀ, ਮੈਂ ਕਿਹਾ ਚਲੋ ਇੱਧਰ ਆਪਣੇ ਚਾਵਲ ਚੁਗ ਲੈਂਦੀ ਹਾਂ ਥੋੜ੍ਹੇ ਜਿਹੇ ਚਾਵਲ ਨਾ, ਥੋੜ੍ਹੇ ਜਿਹੇ ਅੱਜ ਕੱਲ੍ਹ ਫੱਕ ਜੀ ਕਰਕੇ ਮੈਨੂੰ ਕਈ ਵਾਰੀ ਵਹਿਮ ਜਿਹਾ ਪੈਂਦਾ ਕਿ ਇਹਦੇ 'ਚ ਨਾ ਸੁੰਡੀ। ਵੈਸੇ ਤਾਂ ਮੈਂ ਬੋਰਿਕ ਬੋਰਿਕ ਐਸਿਡ ਵਗੈਰਾ ਵਗੈਰਾ ਲਗਾ ਕੇ ਰੱਖਿਆ ਹੋਇਆ ਸੀਗਾ। ਅਤੇ ਇੱਧਰ ਮੈਂ ਕਿਹਾ ਚਾਵਲ ਚੁਗ ਲਾਂ। ਅਤੇ ਬਾਕੀ ਬਹੁਤ ਸਾਰਾ ਧੰਨਵਾਦ। ਅਤੇ ਅੱਜ ਦੁੱਖ ਵੀ ਬਹੁਤ ਹੈ, ਇੱਕ ਕਹਿਣਾ ਬਹੁਤ ਵੱਡਾ ਨੁਕਸਾਨ ਵੀ ਹੋ ਗਿਆ।
ਤੇ ਲਓ ਜੀ, ਆਹ ਦੇਖੋ ਸਾਡੀ ਦਾਲ, ਦੇਖਦੇ ਹਾਂ ਹੁਣ ਦਾਲ ਸਾਡੀ ਬਣ ਕੇ ਬਿਲਕੁਲ ਤਿਆਰ ਹੋ ਗਈ। ਆਹ ਦੇਖੋ ਕਿੰਨੀ ਵਧੀਆ ਗਾੜੀ ਗਾੜੀ ਦਾਲ ਬਣੀ ਹੈ ਨਾ। ਬਸ ਇੱਕ ਕਾੜਨੀ ਨੇ ਧੋਖਾ ਦੇ ਦਿੱਤਾ ਮੈਨੂੰ, ਨਹੀਂ ਤੇ ਮੇਰੀ ਤਾਂ ਦਾਲ ਬਹੁਤ ਸੋਹਣੀ ਬਣਦੀ ਹੈ। ਚਲੋ ਦੇਖੀ ਜਾਏਗੀ। ਬਾਕੀ ਹੁਣ ਧਰਦੇ ਆਪਾਂ ਆਪਣੇ ਚਾਵਲ। ਚਾਵਲ ਮੈਂ ਚੁੱਕ ਕੇ ਧੋ ਕੇ ਰੱਖ ਲਏ ਸੀਗੇ, ਬਸ ਮੈਂ ਗੈਸ ਤੇ ਹੀ ਬਣਾ ਲੂੰਗੀ। ਠੀਕ ਹੈ ਜੀ, ਕਿੱਦਾਂ ਦਾ ਲੱਗੀ ਅੱਜ ਦੀ ਮੇਰੀ ਵੀਡੀਓ ਤੇ ਮੇਰੀ ਕਾੜਨੀ ਦਾ ਸਾਰੇ ਜਣੇ ਅਫਸੋਸ ਜ਼ਰੂਰ ਕਰਿਓ, ਠੀਕ ਹੈ। ਬੜਾ ਦੁੱਖ ਹੋਇਆ ਮੈਨੂੰ, ਬਹੁਤ ਜ਼ਿਆਦਾ ਹੋਇਆ। ਸਭ ਤੋਂ ਜ਼ਿਆਦਾ ਦੁੱਖ ਤਾਂ ਮੈਨੂੰ ਹੋਇਆ ਜਿਹਦਾ ਨੁਕਸਾਨ ਹੋਇਆ ਅੱਜ। ਤੇ
ਵੀਡੀਓ 'ਚ ਇਹਨੇ ਬਹੁਤ ਸਾਥ ਦਿੱਤਾ ਸੀ।
ਬਹੁਤ ਸਾਥ ਦਿੱਤਾ ਸੱਚੀ ਮੇਰਾ। ਬਹੁਤ ਦਾਲਾਂ, ਬਹੁਤ ਵਾਰ ਦਾਲ ਬਣਾਈ ਮੈਂ ਹਾਰੇ 'ਚ, ਉਹਦੇ 'ਚ।
ਤੇ ਲਓ ਜੀ, ਦਾਲ ਬਣ ਕੇ ਹੋ ਗਈ ਸੀ ਸਾਡੀ ਤਿਆਰ, ਤੇ ਮੈਂ ਕਿਹਾ ਚਲ ਫਟਾਫਟ ਇੱਧਰ ਆਟਾ ਗੁੰਨ੍ਹਾਂ, ਮੁੱਕੀ ਦੇ ਕੇ ਰੱਖ ਲਾ। ਅਤੇ ਤੁਹਾਨੂੰ ਪਤਾ ਹੀ ਹੈ ਦਾਲ ਦੇ ਨਾਲ ਚਾਵਲ ਤਾਂ ਜ਼ਰੂਰ ਹੁੰਦੇ ਨੇ, ਲੱਸੀ ਚਾਵਲ ਅਤੇ ਮੱਖਣ ਵਗੈਰਾ ਵਧੀਆ ਵਧੀਆ ਲੱਗਦਾ। ਅਤੇ ਆਟਾ ਗੁੱਝਾ ਹੋਵੇ ਨਾ, ਚਾਵਲ ਇੱਧਰ ਮੈਂ ਅੰਦਰ ਹੀ ਬਣਾ ਲਏ ਸੀ ਅੱਜ। ਆ ਦੇਖੋ ਚਾਵਲ ਸਾਡੇ ਬਣ ਕੇ ਹੋ ਗਏ ਤਿਆਰ, ਅਤੇ ਇੱਧਰ ਆਪਾਂ ਆਟਾ ਗੁੰਨ ਕੇ ਰੱਖ ਲਿਆ। ਹੁਣ ਨਾਲ ਦੀ ਨਾਲ ਲਾ ਦਾਂਗੇ ਫੁਲਕੇ ਜਿਹਨੂੰ ਜਿਹਨੂੰ ਭੁੱਖ ਲੱਗੀ। ਅਤੇ ਉੱਧਰ ਨਾ ਅੱਜ ਹਰਪ੍ਰੀਤ ਆਇਆ ਸੀ ਤਾਂ ਕਹਿ ਰਿਹਾ ਸੀ ਮੰਮਾ ਫਲੈਕਸਾਂ ਲਗਾਈ ਅੱਜ ਚੁੱਲ੍ਹੇ ਦੀ, ਥੋੜ੍ਹੀ ਕੋਸ਼ਿਸ਼ ਕਰਾਂਗੇ ਕਿ ਸਾਡਾ ਚੁੱਲ੍ਹੇ ਵੱਲ ਨਾ ਬਹੁਤ ਸੋਹਣਾ ਸਾਫ਼ ਸਫਾਈ ਜਿਹੀ ਹੋ ਜਾਏ। ਬਾਕੀ ਤੁਸੀਂ ਬਣੇ ਰਹੋ।
ਤੇ ਲਓ ਜੀ, ਸਵੇਰ ਦੇ ਆਪਾਂ ਕੰਮ ਕਰ ਲਏ ਸੀ, ਦਾਲ ਬਣਾ ਲਈ ਸੀ, ਚੁੱਲ੍ਹਾ ਹਾਲੇ ਫਿਲਹਾਲ ਗਰਮ ਸੀ ਤੇ ਮੈਂ ਕਰਨ ਲੱਗੀ ਸੀ ਇੱਧਰ ਸਫਾਈ। ਜਦੋਂ ਸਾਡਾ ਟਰੈਕਟਰ ਜਾਂਦਾ ਨਾ, ਫਿਰ ਮੈਨੂੰ ਇਦਾਂ ਹੁੰਦਾ ਵੀ ਚਲੋ ਫਟਾਫਟ ਉਧਰੋਂ ਸਾਫ਼ ਕਰ ਦਈਏ, ਸਾਰਾ ਸਾਫ਼ ਜਿਹਾ ਹੋ ਜਾਂਦਾ ਇੱਕੋ ਵਾਰੀ। ਇੱਧਰ ਕਰਦੀ ਆਪਾਂ ਸਾਫ਼, ਇੱਧਰੋਂ ਨਾ ਅੱਗ ਕੱਢ ਦਈਏ, ਫਿਰ ਇੱਧਰੋਂ ਸਾਰੀ ਸਫਾਈ, ਚੁੱਲ੍ਹੇ ਨੂੰ ਆਪਾਂ ਲਿਪ ਦਈਏ ਚੰਗੀ ਤਰ੍ਹਾਂ। ਇੱਧਰ ਕਰਾਂਗੀ ਅੱਜ ਮੈਂ ਨਾ ਨੀਚੇ ਬੜਾ ਗੰਦਾ ਗੰਦਾ ਕਈ ਵਾਰੀ ਨਜ਼ਰ ਆਉਂਦਾ, ਤੇ ਮੈਂ ਸੋਚ ਰਹੀ ਸੀ ਮਿੱਟੀ ਦਾ ਹੀ ਪੋਚਾ ਮਾਰਾਂ ਜਾਂ ਵਿੱਚ ਗੋਬਰ ਪਾ ਕੇ ਮਾਰ ਕੇ ਦੇਖਾਂ, ਸਾਫ਼ ਜਿਹਾ ਹੋ ਜਾਏਗਾ। ਬਾਕੀ ਦੇਖਦੇ ਹਾਂ ਜੀ। ਫਿਲਹਾਲ ਤੇ ਮੈਂ ਪਹਿਲਾਂ ਚੁੱਲ੍ਹਾ ਲਿਪਦਾ, ਫਿਰ ਇਹ ਚੁੱਲ੍ਹਾ ਮੇਰੇ ਯਾਦ ਨਹੀਂ ਰਹਿੰਦਾ, ਫਿਰ ਇਹ ਵਿਚਾਰਾ ਇੱਦਾਂ ਹੀ ਪਿਆ ਰਹਿ ਜਾਂਦਾ। ਔਰ ਲਿਪਿਆ ਚੁੱਲ੍ਹਾ ਤਾਂ ਮੈਨੂੰ ਬਸ ਇਹ ਹੁੰਦਾ ਜਦੋਂ ਕੰਮ ਕਰਨਾ ਹੋਵੇ ਫਿਰ ਸੌਖਾ ਰਹਿੰਦਾ, ਫਟਾਫਟ ਇਹਦੇ ਤੇ ਕੰਮ ਕਰ ਲਓ।
ਚੁੱਲ੍ਹਾ ਵੀ ਨਾ ਤਿੜਕਣ ਲੱਗ ਗਿਆ ਸਾਡਾ ਹੁਣ, ਬਾਰਿਸ਼ ਆਉਂਦੀ ਪਈ ਹੈ, ਪਤਾ ਨਹੀਂ। ਲੋ ਗਾਇਜ਼, ਆ ਦੇਖ ਲਓ, ਮੇਰੇ ਪੁੱਤਰ ਨੂੰ ਮੇਰੇ ਤੇ ਤਰਸ ਆਇਆ ਔਰ ਮੇਰੇ ਤੇ ਲਾਣ ਲੱਗਾ ਪੱਖਾ ਸਪੈਸ਼ਲੀ ਵੀ ਮੇਰੀ ਮਾਂ ਗਰਮੀ 'ਚ ਕੰਮ ਕਰਦੀ ਪਈ ਹੈ। ਹਾਂ, ਠੰਡੀ ਠੰਡੀ ਹਵਾ ਵੀ ਬੜੀ ਸੋਹਣੀ। ਤੇ ਸਾਨੂੰ ਹੀ ਨਹੀਂ ਵੈਸੇ ਅਕਲ ਹੈਗੀ ਹੈ ਨਾ।
ਤੇ ਲੋ ਜੀ, ਸੱਚੀ ਗੱਲ ਹੈ, ਦੇਖੋ ਪੁੱਤਰਾਂ ਨੂੰ ਤਾਂ ਪਿਆਰ ਹੁੰਦਾ ਹੀ ਹੈ, ਹਨਾ, ਮਾਵਾਂ ਤੇ ਤਰਸ ਆਉਂਦਾ ਹੀ ਹੈ। ਇਹ ਵੀ ਕਿਸੇ ਕਿਸੇ 'ਚ ਦਿਲ ਹੁੰਦੇ ਆ। ਦੇਖਿਆ, ਮੈਂ ਹਮੇਸ਼ਾ, ਮੈਂ ਕਦੀ ਵੀ ਨਹੀਂ ਸੋਚਿਆ ਕਿ ਇੱਧਰ ਮੈਂ ਕੰਮ ਕਰਦੀ ਹੁੰਦੀ ਹਾਂ ਤੇ ਪੱਖਾ।
ਮੈਂ ਪਤਾ ਕੀ ਸੋਚਦੀ ਆ, ਸਾਰਾ ਇੰਨਾ ਇੰਨਾ ਕੁ ਬੰਦਾ ਗੋ ਮਿਲੀ ਹੈ,
वही वही ले पीछे एक पैकेट मिला।
ਮਿਲ ਗਈ। ਮੋਟੀ ਹੈ ਕਿ ਬਰੀਕ ਨੇ?
मोटी वाली है।
ਚਲ ਦਿਖਾ, ਦੇਖਦੇ ਆ ਕਿੰਨੀਆਂ ਹੁੰਦੀਆਂ ਨੇ ਇੱਕ ਪੈਕੇਟ ਤੇ, ਇਹ ਨਹੀਂ ਪਤਾ ਨਾ।
सौ।
ਬਹੁਤ ਨੇ ਹਨਾ, ਸੌ ਤੇ ਵਾਧੂ।
ਲੈ।
ਚਲ ਚਲ ਉਠਾ, ਤੂੰ ਹਾਂ ਖਾ ਫਿਰ, ਤੂੰ ਚੁੱਪ ਬਣਾ ਖਾ ਨਾ ਆ, ਮੈਂ ਟੁਕੜਾ ਚੱਕਦੀ ਹਾਂ।
ਤੋੜਤਾ ਚੁੱਲ੍ਹਾ।
ਇਹ ਅਮਰਤ ਕੌਰ ਦੇ ਕੰਮ ਨੇ। ਆ ਦੇਖ ਲਓ ਗਾਇਸ, ਮੇਰਾ ਚੁੱਲ੍ਹਾ ਤੋੜਤਾ, ਮੇਰੇ ਨਾਲ ਬੁਰੀ ਬੁਰੀ ਹੋ ਰਹੀ ਹੈ। ਚਲੋ
कहाँ पे रखना है?
ਉੱਥੇ ਰੱਖ ਦੇ, ਮੈਨੂੰ ਸੈੱਟ।
कैमरा पता नहीं क्यों फड़ाता है।
ਠੀਕ ਹੈ, ਕੰਮ ਕਰਦੀ ਪਈ ਇੱਕ ਤਾਂ ਤੇਰਾ ਕੈਮਰਾ ਕੰਮ ਕਰਦਿਆਂ ਦਾ ਅਸੀਂ ਵਿੱਚ ਲਿਆਉਂਦੇ ਪਏ ਆ। ਇੱਥੇ ਰੱਖ ਦੇ, ਰੱਖ ਦੇ, ਰੱਖ ਦੇ ਨੀਚੇ ਬਸ। ਹੁਣ ਇਹਦੀ ਸੈਟਿੰਗ ਕਰ ਦਾਂਗੀ ਮੈਂ ਪੂਰੀ। ਚੁੱਲ੍ਹਾ ਤੇ ਇਹ ਤਾਂ ਬਹੁਤ ਵੱਡਾ, ਇਹਦੇ ਚ ਤਾਂ ਪਤਾ ਕਿੰਨਾ ਇੰਧਣ ਲੱਗਦਾ ਇਹ ਚ। ਤੇ ਲੋ ਗਾਇਜ਼, ਇੱਧਰ ਹੋਣ ਲੱਗੀ ਅੱਜ ਸਾਡੇ ਚੁੱਲ੍ਹੇ ਦੀ ਸੈਟਿੰਗ। ਆ ਦੇਖੋ, ਇੱਥੇ ਫਲੈਕਸਾਂ ਲੱਗ ਰਹੀਆਂ ਨੇ। ਫਲੈਕਸਾਂ ਲਾਈਆਂ ਸੀ ਇਹਨੇ ਪਹਿਲਾਂ ਤੇ ਸੈੱਟ ਕਰ ਰਿਹਾ ਗਿੱਟੀਆਂ ਲਿਆ ਕੇ। ਲੋ ਜੀ, ਗਿੱਟੀਆਂ ਨੱਚ ਰਹੀਆਂ ਨੇ। ਹਾਏ ਰੱਬਾ,
It is a dancing dancing.
Dance ਕਰ ਰਹੀ ਹੈ ਗਿੱਟੀਆਂ, ਗਿੱਟੀਆਂ ਡਾਂਸ ਕਰ ਰਹੀਆਂ।
ओ बेटा।
ਮੈਂ ਕਰ ਦਿੰਦੀ ਹਾਂ ਇੱਥੋਂ ਸਫਾਈ, ਮੋਟਾ ਮੋਟਾ ਸਾਫ਼ ਕਰ ਦਿੰਦੀ ਹਾਂ ਫਿਲਹਾਲ। ਫਿਰ ਇੱਥੇ ਆਪਾਂ ਲਾਵਾਂਗੇ ਗਾਰਾ ਮਿੱਟੀ। ਮੇਰਾ ਚੁੱਲ੍ਹਾ ਅੰਮ੍ਰਿਤ ਕੌਰ ਨੇ ਕਰਤਾ ਖਲਾਸ।
ਇਹ ਸਾਡੀ ਕੁੜੀ ਦੇ ਕੰਮ ਹੀ ਕੋਈ।
ਹੋਰ ਇਹਦੇ ਕੰਮ ਇਦਾਂ ਨੇ ਜੇ, ਇੱਕ ਕੰਮ ਕਰਨ ਭੇਜ ਦੋ ਇਹਨੂੰ, ਜਦ ਤੱਕ ਆਵਾਜ਼ ਨਾ ਨਾ ਮਾਰੋ ਤਦ ਤੱਕ ਉਹ ਤੋਂ ਹਿੱਲਦੀ ਨਹੀਂ ਹੈਗੀ। ਖਾਸ ਕੇ ਇਦਾਂ ਥੋੜਾ ਦੇ ਫਿਰ ਪੁੱਛੀ ਅੰਮ੍ਰਿਤ ਹੈਗੀ ਹੈ ਕਿ ਨਹੀਂ ਦੁਨੀਆ 'ਚ। ਆਏ ਆ ਵੀ ਠੀਕ ਆ ਮਿੱਟੀ।
ਤੇ ਲੋ ਜੀ, ਇੱਧਰ ਚੁੱਲ੍ਹੇ ਦੀ ਸੈਟਿੰਗ ਹੋ ਰਹੀ ਹੈ। ਹਰਪ੍ਰੀਤ ਕਹਿ ਰਹੇ ਸੀ ਮੈਂ ਚੁੱਲ੍ਹੇ ਨਾ, ਬੇਟਾ ਜਸਪ੍ਰੀਤ ਕੋਲੋਂ ਫਲੈਕਸਾਂ ਲਿਆਂਦੀਆਂ ਸੀ। ਜਸਪ੍ਰੀਤ ਸਾਡੇ ਫਲੈਕਸਾਂ ਦਾ ਕੰਮ ਕਰਦੇ ਆ ਨਾ, ਉਹਨਾਂ ਮੀਡੀਆ ਗਰੁੱਪ ਦੇ ਨਾਮ 'ਤੇ ਉਹਨਾਂ ਦੇ ਹੈਗਾ, ਮਤਲਬ ਬਿਜ਼ਨਸ ਹੈਗਾ ਉਹਨਾਂ ਦਾ, ਸਾਰਾ ਕੁਝ ਵਾਲਪੇਪਰ ਵਗੈਰਾ ਸਭ ਕੁਝ ਲਗਾਉਂਦੇ ਆ।
ਤਿੱਖੀਆਂ ਨਹੀਂ ਹੁੰਦੀਆਂ ਆ, ਵੀ ਉਹ ਹੁੰਦੀ ਨਾ ਜਾਂ ਤਾਂ ਸੁੰਮ।
ਤੇ ਉਹਨਾਂ ਦੇ ਕੋਲ ਵੇਸਟ ਫਲੈਕਸਾਂ ਪਈਆਂ ਸੀ, ਹਰਪ੍ਰੀਤ ਚੁੱਕ ਲਿਆ ਸੀ। ਕਹਿੰਦਾ ਸੀ ਇੱਥੇ ਸਾਰੀਆਂ ਦੀਵਾਰਾਂ 'ਤੇ ਵਧੀਆ ਜਿਹਾ ਲਗਾ ਕੇ ਵਧੀਆ ਵਧੀਆ ਜਿਹਾ ਮੈਂ ਬਣਾ ਦੂੰਗਾ। ਤੇ ਬਾਕੀ ਜਸਪ੍ਰੀਤ ਕਹਿ ਹੀ ਰਹੇ ਸੀ ਕਿ ਮੈਂ ਫਲੈਕਸ ਨਿਕਾਲ ਕੇ ਦੂੰਗਾ ਤੁਹਾਡੀ ਸਾਰੀ ਚੁੱਲ੍ਹੇ ਦੀ ਉਹ ਕਰਕੇ।
ਸਾਰੀਆਂ ਗਿੱਟੀਆਂ ਇਦਾਂ ਹੀ ਵੇਸਟ ਹੋ ਜਾਣੀਆਂ, ਫਿਰ ਕੀ ਫਾਇਦਾ। ਤੇ ਗਾਇਜ਼ ਆ ਦੇਖ ਲਓ, ਹੁਣ ਇਦਾਂ ਦਾ ਲੁੱਕ ਦਿਖਾ ਰਹੇ ਆ, ਥੋੜੀ ਦੇਰ ਨੂੰ ਤੁਹਾਨੂੰ ਦਿਖਾਉਂਦੇ ਹਾਂ ਵਧੀਆ ਜਿਹਾ ਲੁੱਕ, ਜਿੱਦਾਂ ਦਾ ਵੀ ਹੋਏਗਾ ਦੇਖ ਰਿਹਾ ਤੁਹਾਨੂੰ। ਕਟਿੰਗ ਕਰਨ ਦੀ ਲੋੜ ਨਹੀਂ ਹੈਗੀ, ਅੰਦਰੋਂ ਫੋਲਡ ਕਰਕੇ ਹੀ ਲਾ। ਤੇ ਲਓ ਜੀ, ਆ ਦੇਖੋ ਚੁੱਲ੍ਹੇ ਦਾ ਹੁਣ ਲੁੱਕ ਇਦਾਂ ਦਾ ਆਇਆ ਕਰੇਗਾ ਪਿੱਛੋਂ, ਔਰ ਅੱਗੋਂ ਵੀ ਮੈਂ ਬਿਲਕੁਲ ਇੱਥੋਂ ਵੀ ਸਾਫ਼ ਸੁਥਰਾ ਕਰ ਦੂੰਗੀ। ਚੁੱਲ੍ਹਾ ਅਮਰਤ ਨੇ ਕਰ ਦਿੱਤਾ ਅੱਜ ਮੇਰਾ ਬੜਾ ਵੱਡਾ ਨੁਕਸਾਨ, ਦੇਖ ਹੀ ਰਹੇ ਹੋ ਤੁਸੀਂ। ਚੁੱਲ੍ਹਾ ਤੋੜਤਾ ਜੀ ਜਿਹਦੇ ਤੇ ਮੈਂ ਬਣਾਉਂਦੀ ਸੀ ਪਹਿਲਾਂ, ਹਾਂਡੀ ਟੁੱਟੀ ਅੱਜ ਦਾਲ ਬਣਾਉਂਦੇ ਆ ਤੇ ਫੇਰ ਤੋੜਿਆ ਅਮਰਤ ਕੌਰ ਨੇ ਚੁੱਲ੍ਹਾ। ਦੇਖੋ ਹੁਣ ਇੱਦਾਂ ਹੋ ਗਿਆ। ਇੱਧਰ ਵੀ ਲਾ ਰਿਹਾ ਹਰਪ੍ਰੀਤ ਸਿੰਘ, ਇੱਧਰ ਵੀ ਇਹ ਵਾਲੀ ਦੀਵਾਰ ਵੀ ਕਹਿੰਦਾ ਢੱਕ ਦੇਣਾ ਚੰਗੀ ਤਰ੍ਹਾਂ। ਇੱਧਰ ਵੀ ਖਲਾਰਾ ਸਾਡਾ ਬਿਲਕੁਲ ਸਾਫ਼ ਸੁਥਰੀ ਚਿੱਟੀ ਚਿੱਟੀ ਦੀਵਾਰ ਹੋ ਜਾਏਗੀ ਹੁਣ ਬਿਨਾਂ ਪੇਂਟ ਤੋਂ। ਇੱਧਰ ਅਮਰਤ ਕੌਰ ਨੇ ਪਰਦੇ ਲਾਏ ਸੀ, ਤੁਸੀਂ ਦੇਖਿਆ ਹੀ ਸੀਗਾ। ਹਰਪ੍ਰੀਤ ਨੇ ਵਾਈਟ ਵਾਲੇ ਪਰਦੇ ਲਾ ਛੱਡੇ ਨੇ, ਫਲੈਕਸਾਂ ਲਾਤੀਆਂ ਫਲੈਕਸਾਂ। ਇੱਥੋਂ ਵੀ ਗੰਦਾ, ਇੱਥੋਂ ਵੀ ਸਾਫ਼ ਹੋ ਜਾਏਗਾ। ਤੇ ਬਾਕੀ ਮੈਨੂੰ ਜ਼ਰੂਰ ਦੱਸਿਓ ਜਦੋਂ ਆਂਦਾ ਕੁਛ ਨਾ ਕੁਛ ਚੱਜ ਦਾ ਕੰਮ ਕਰਦਾ ਹੀ ਜ਼ਰੂਰ ਹੈ, ਮਿਹਨਤ ਕਰਦਾ ਬਈ।
ਦੇਖ ਲਓ ਜੀ, ਕਰਨ ਦੀ ਚਾਹ ਹੋਣੀ ਚਾਹੀਦੀ। ਹੁਣ ਹਰਪ੍ਰੀਤ ਨੇ ਕਰਿਆ ਤੇ ਮੈਂ ਵੀ ਨਾਲ ਲੱਗ ਹੀ ਗਈ ਹਾਂ, ਹੈ ਨਾ। ਬਸ ਚਲੋ, ਇਹ ਜਦੋਂ ਵੀ ਆਉਂਦਾ ਨਾ ਕੁਛ ਨਾ ਕੁਛ ਕਰਦਾ, ਤੇ ਮੇਰੀ ਤੁਹਾਨੂੰ ਪਤਾ ਵੀਡੀਓ ਦੇ ਵਿੱਚ ਵੀ ਹਮੇਸ਼ਾ ਬਹੁਤ ਹੈਲਪ ਕਰਦਾ ਮੇਰੀ, ਬਹੁਤ ਅੱਛਾ ਲੱਗਦਾ ਇਹਨੂੰ।
ਤੇ ਲੋ ਗਾਇਜ਼, ਆ ਲਾ ਲੀਆਂ ਆਪਾਂ ਫਲੈਕਸਾਂ। ਦੇਖੋ, ਸਾਰੀਆਂ ਲੱਗ ਗਈਆਂ ਸਾਡੀਆਂ ਫਲੈਕਸਾਂ। ਇੱਧਰ ਵੀ ਲੱਗ ਗਏ, ਉੱਧਰ ਪਰਦੇ ਲੱਗ ਚੁੱਕੇ ਨੇ, ਉਧਰ ਵੀ ਲਾਤੀਆਂ। ਤੇ ਇੱਧਰ ਸਪੈਸ਼ਲੀ ਮੈਂ ਲਗਵਾਈ ਇੱਕ ਫਲੈਕਸ ਤਾਂ ਕਰਕੇ ਕਿਉਂਕਿ ਇੱਧਰ ਨਾ ਸਰਦੀਆਂ ਦੇ ਵਿੱਚ ਜਦੋਂ ਟਰੈਕਟਰ ਇੱਧਰ ਖੜਾ ਹੋਏਗਾ ਤਾਂ ਚੁੱਲ੍ਹਾ ਫਿਰ ਧੁੱਪ ਜਿਹੀ 'ਚ ਖੜਾ ਕਰ ਲਾਂਗੀ। ਬਾਕੀ ਦੇਖਾਂਗੇ, ਇੱਥੇ ਰੱਖ ਲਾਂਗੀ। ਬਾਕੀ ਪਿਆਰਾ ਜਿਹਾ ਲਾਈਕ, ਕਮੈਂਟ ਤੇ ਸ਼ੇਅਰ ਕਰਨਾ। ਅੱਜ ਬਹੁਤ ਸਾਰਾ ਕੰਮ ਕੀਤਾ, ਪਰ ਬਹੁਤ ਵੱਡਾ ਸਾਡਾ ਨੁਕਸਾਨ ਵੀ ਹੋ ਗਿਆ। ਇੱਕ ਕਾੜਨੀ ਟੁੱਟ ਗਈ, ਇੱਕ ਚੁੱਲ੍ਹਾ ਅੰਮ੍ਰਿਤ ਕੌਰ ਨੇ ਤੋੜਤਾ, ਕਾੜਨੀ ਮੈਂ ਤੋੜਤੀ ਹੈ। ਬਾਕੀ ਨਵਾਂ ਚੁੱਲ੍ਹਾ ਤੇ ਨਵਾਂ ਕਾੜਨੀ ਕਰਾਂਗੇ ਤਿਆਰ। ਤੇ ਮਿਲਦੇ ਆ ਤੁਹਾਨੂੰ ਕੱਲ ਨਵੇਂ ਵਲੌਗ ਵਿੱਚ। ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ। ਦੱਸਿਓ ਵਧੀਆ ਲੱਗ ਰਿਹਾ ਕਿ ਨਹੀਂ। ਜਦੋਂ ਹੁਣ ਵੀਡੀਓ ਦੇ ਵਿੱਚ ਸਾਫ਼-ਸਾਫ਼ ਆਇਆ ਕਰੇਗਾ ਨਾ, ਹੋਰ ਵਧੀਆ ਲੱਗੇਗਾ। ਨੀਚੇ ਤੋਂ ਵੀ ਸਾਰੀ ਸਫਾਈ ਕਰ ਦਾਂਗੇ ਆਪਾਂ ਹੁਣ।